ਸਤਿ ਸ਼੍ਰੀ ਅਕਾਲ ਜੀ, ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN। ਕਹਿੰਦੇ ਆ ਕਿ ਹਮੇਸ਼ਾ ਇਹ ਯਾਦ ਰੱਖਣਾ ਚਾਹੀਦਾ ਹੈ ਕਿ ਜੋ ਵੀ ਅਸੀਂ ਬੋਲ ਰਹੇ ਹਾਂ, ਉਹਨਾਂ ਸ਼ਬਦਾਂ ਵਿੱਚ ਵਜ਼ਨ ਤੇ ਤਰਕ ਹੋਣਾ ਬਹੁਤ ਜ਼ਰੂਰੀ ਹੈ। ਕਈ ਲੋਕ ਕਹਿ ਦਿੰਦੇ ਆ ਕਿ ਕਈ ਵਾਰੀ ਗੁੱਸੇ ਵਿੱਚ ਬੋਲਿਆ ਗਿਆ, ਕਈ ਵਾਰੀ ਅਸੀਂ ਸੁਣਿਆ ਹੁੰਦਾ ਹੈ ਕਿ ਮੈਨੂੰ ਪਤਾ ਹੀ ਨਹੀਂ ਲੱਗਿਆ ਕਿ ਮੇਰੇ ਕੋਲ ਕੀ ਬੋਲਿਆ ਗਿਆ। ਐਦਾਂ ਕਦੇ ਨਹੀਂ ਹੁੰਦਾ। ਸਹੀ ਹੈ ਗੱਲ, ਜੋ ਤੁਹਾਡੇ ਦਿਮਾਗ 'ਚ ਹੈ ਨਾ, ਅਸਲ 'ਚ ਉਹ ਹੀ ਤੁਹਾਡੀ ਜ਼ੁਬਾਨ 'ਤੇ ਚੱਲ ਰਿਹਾ ਹੁੰਦਾ। ਬਿਲਕੁਲ ਸਹੀ। ਐਵੇਂ ਹੀ ਨਹੀਂ ਕਹਿੰਦੇ ਕਿ ਕਹਿੰਦੇ ਜ਼ੁਬਾਨ 'ਤੇ ਕੰਟਰੋਲ ਹੀ ਨਹੀਂ ਹੈ। ਕੰਟਰੋਲ ਦਿਮਾਗ 'ਤੇ ਨਹੀਂ ਹੁੰਦਾ ਅਸਲ ਵਿੱਚ। ਦਿਮਾਗ 'ਤੇ ਕੰਟਰੋਲ ਹੋਣਾ, ਉਸ ਨੂੰ ਸੰਤੁਲਨ ਰੱਖਣਾ ਬਹੁਤ ਜ਼ਰੂਰੀ ਹੈ। ਦਿਮਾਗ ਭਾਵੇਂ ਪਰਮਾਤਮਾ ਨੇ ਬੜਾ ਟੇਢਾ ਮੇਢਾ ਦਿੱਤਾ, ਕਹਿੰਦੇ ਆ ਅਖਰੋਟ ਦੀ ਸ਼ੇਪ ਵਰਗਾ ਏ, ਜਿਵੇਂ ਅਖਰੋਟ ਦੇ ਵਿੱਚ ਇੱਦਾਂ ਦੇ ਰਸਤੇ ਜਿਹੇ ਹੁੰਦੇ ਆ, ਉੱਦਾਂ ਹੀ ਦਿਮਾਗ ਵਿੱਚ ਚੱਲਦੇ ਰਹਿੰਦੇ ਆ। ਠੀਕ ਹੈ, ਦਿਮਾਗ ਦੀ ਸੋਚ ਬੜੀ ਜਲਦੀ ਬਦਲਦੀ ਹੈ। ਦਿਮਾਗ ਵਿੱਚ ਸਾਡੇ ਕਦੇ ਵਿਚਾਰ ਕਿਸ ਤਰ੍ਹਾਂ ਦੇ ਆਉਂਦੇ ਆ, ਕਦੇ ਕਿਸ ਤਰ੍ਹਾਂ ਦੇ ਆਉਂਦੇ ਆ। ਕਦੇ ਅਸੀਂ ਕਿਸੇ ਦੇ ਸ਼ਬਦਾਂ ਤੋਂ ਇੰਨੇ ਕੁ ਪ੍ਰਭਾਵਿਤ ਹੋ ਜਾਂਦੇ ਆ ਕਿ ਬਸ ਐਂ ਲੱਗਦਾ ਕਿ ਲੈ ਬਾਈ। ਅਤੇ ਕਈ ਵਾਰੀ ਅਸੀਂ ਕੋਈ ਕਿੰਨਾ ਕੁ ਗੁਣਕਾਰੀ ਕਿਉਂ ਨਾ ਬੋਲੀ ਜਾਵੇ ਅਤੇ ਅਸੀਂ ਕਹਿੰਦੇ ਹਾਂ ਕੀ ਹੈ ਇਹ, ਕਿ ਮਤਲਬ ਕੀ ਹੈ ਇਹਦਾ? ਕਿਉਂਕਿ ਕਈ ਵਾਰੀ ਦਿਮਾਗ ਕਿਸ ਤਰ੍ਹਾਂ ਦੀ ਸੋਚ ਨਾਲ, ਤਰਕ ਨਾਲ ਚੱਲ ਰਿਹਾ ਹੁੰਦਾ ਅਤੇ ਕਈ ਵਾਰੀ ਬਸ ਐਵੇਂ ਹੀ ਆਹੋ ਇਹ ਵੀ ਹੋ ਸਕਦਾ, ਕਈ ਵਾਰੀ ਇਹ ਵੀ ਹੋ ਸਕਦਾ ਅਤੇ ਆਪਾਂ ਅੜਕ ਜਾਂਦੇ ਹਾਂ ਕਿ ਅੱਛਾ ਇਹ ਵੀ ਹੋ ਸਕਦਾ, ਅਤੇ ਕਈ ਵਾਰੀ ਹਾਂ ਇਹ ਵੀ ਹੋ ਸਕਦਾ। ਮਤਲਬ ਹਰ ਤਰ੍ਹਾਂ ਦੇ ਨਾਲ ਤੁਹਾਡੇ ਅੰਦਰ ਦੀ ਸੋਚ ਅਤੇ ਤੁਹਾਡੇ ਗੱਲਬਾਤ ਕਰਨ ਦਾ ਤਰੀਕਾ, ਤੁਹਾਡੇ ਹਾਵ ਭਾਵ, ਤੁਹਾਡੇ ਇੰਪ੍ਰੈਸ਼ਨ ਵੀ ਸ਼ਬਦਾਂ ਦੇ ਅਨੁਸਾਰ ਬਦਲ ਜਾਂਦੇ ਆ, ਹੈ ਨਾ। ਕਈ ਵਾਰੀ ਗੁੱਸੇ ਦੇ ਵਿੱਚ ਅਸੀਂ ਕੋਈ ਪਿਆਰ ਵਾਲੀ ਗੱਲ ਵੀ ਕਰ ਲੈਂਦੇ ਹਾਂ, ਪਰ ਤਿਊੜੀ ਪਾ ਕੇ ਕੋਈ ਗੱਲ ਕੀਤੀ ਜਾਵੇ, ਭਾਵੇਂ ਪਿਆਰ ਵਾਲੀ ਹੀ ਹੋਵੇ, ਇੰਪ੍ਰੈਸ਼ਨ ਦੇ ਨਾਲ ਬਦਲਣੇ ਜ਼ਰੂਰੀ ਹੋ ਜਾਂਦੇ ਆ। ਆਪਾਂ ਹਮੇਸ਼ਾ ਸ਼ਬਦਾਂ ਦੇ ਨਾਲ ਨਾਲ ਇੰਪ੍ਰੈਸ਼ਨ 'ਤੇ ਵੀ ਧਿਆਨ ਦਿੰਦੇ ਹਾਂ। ਹੁਣ ਗੱਲ ਇਹ ਹੈ ਕਿ ਅਸਲ ਵਿੱਚ ਜ਼ੁਬਾਨ ਕਦੇ ਨਹੀਂ ਫਿਸਲਦੀ, ਇਹ ਸੱਚਾਈ ਹੈ, ਜ਼ੁਬਾਨ ਕਦੇ ਨਹੀਂ ਫਿਸਲਦੀ। ਅਸੀਂ ਉਹੀ ਬੋਲ ਰਹੇ ਹੁੰਦੇ ਹਾਂ ਜੋ ਸਾਡੇ ਦਿਮਾਗ ਵਿੱਚ ਚੱਲ ਰਿਹਾ ਹੁੰਦਾ ਹੈ ਜਾਂ ਜੋ ਸਾਡੇ ਦਿਮਾਗ ਵਿੱਚ ਭਰਿਆ ਹੁੰਦਾ ਹੈ। ਇਹ ਠੀਕ ਹੈ, ਅੱਜ ਕੱਲ੍ਹ ਕੀ ਹੈ ਕਿ ਕਈ ਵਾਰੀ ਦਿਖਾਵੇ ਲਈ ਬੋਲਣਾ ਕੁਛ ਹੋਰ ਹੈ, ਕਹਿਣਾ ਕੁਛ ਹੋਰ ਹੈ, ਸੁਣਨਾ ਕੁਛ ਹੋਰ ਹੈ, ਅਸੀਂ ਕਿਸੇ ਤਰ੍ਹਾਂ ਦੇ ਹਾਂ, ਦਿਖਾਉਣ ਲਈ ਹੋਰ, ਹਾਥੀ ਦੇ ਦੰਦ, ਜਿੱਦਾਂ ਆਪਾਂ ਪਹਿਲਾਂ ਗੱਲ ਕੀਤੀ ਸੀ। ਪਰ ਜ਼ਿੰਦਗੀ ਵਿੱਚ ਇਹ ਵੀ ਜ਼ਰੂਰੀ ਹੈ, ਇਹ ਬਹੁਤ ਜ਼ਰੂਰੀ ਹੈ ਕਿ ਅਸੀਂ ਜਿਸ ਤਰ੍ਹਾਂ ਦੀ ਸੋਚ ਰੱਖਦੇ ਹਾਂ, ਉੱਦਾਂ ਦੇ ਸ਼ਬਦ ਹੀ ਸਾਡੀ ਜ਼ੁਬਾਨ 'ਤੇ ਆਉਣੇ ਚਾਹੀਦੇ ਆ। ਸਾਹਮਣੇ ਵਾਲੇ ਨੂੰ ਤੁਸੀਂ ਕਈ ਵਾਰੀ ਦੇਖਿਆ ਹੋਣਾ ਹੈ ਕਿ ਕਈ ਵਾਰੀ ਸਾਨੂੰ ਲੱਗਦਾ ਕਿ ਇਹ ਬਹੁਤ ਸਹੀ, ਬਹੁਤ ਸਹੀ, ਪਰ ਜਦੋਂ ਅਸੀਂ ਉਹਨਾਂ ਨਾਲ ਕਿਸੇ ਟੋਪਿਕ 'ਤੇ ਚਰਚਾ ਕਰਦੇ ਹਾਂ ਤਾਂ ਆਪਾਂ ਨੂੰ ਲੱਗਦਾ ਕਿ ਨਹੀਂ, ਇਹ ਤਾਂ ਤਰਕ ਹੀ ਨਹੀਂ ਹੈ, ਇਹ ਤਾਂ ਗੱਲ ਹੀ ਨਹੀਂ ਹੈ, ਇਹ ਤਾਂ ਬਾਤ ਹੀ ਨਹੀਂ ਹੈ। ਅਤੇ ਉੱਥੋਂ ਕੀ ਪਤਾ ਲੱਗਦਾ ਉਸ ਇਨਸਾਨ ਦੀ ਸੋਚ ਦਾ, ਉਸਦੇ ਦਿਮਾਗ ਵਿੱਚ ਚੱਲਦੇ ਵਿਚਾਰਾਂ ਦਾ, ਉਸਦੇ ਦਿਮਾਗ ਵਿੱਚ ਕਿਸ ਤਰ੍ਹਾਂ ਉਸਨੇ ਕਿਸ ਚੀਜ਼ ਨੂੰ ਕਿਸ ਨਜ਼ਰੀਏ ਅਤੇ ਜ਼ਰੀਏ ਨਾਲ ਲਿਆ ਹੈ। ਇਸੇ ਕਰਕੇ ਹੁਣ ਅੱਜ ਕੱਲ੍ਹ ਇੱਕ ਆਮ ਗੱਲ ਕੀਤੀ, ਇਹ ਗੱਲ ਮੇਰਾ ਕਰਨ ਦਾ ਮਤਲਬ ਪਤਾ ਕੀ ਸੀ ਕਿ ਅੱਜ ਕੱਲ੍ਹ ਦੇਖੋ ਰਿਸ਼ਤੇ ਬੜੇ ਟੁੱਟਦੇ ਪਏ ਆ, ਮਤਲਬ ਸ਼ਬਦਾਂ ਰਾਹੀਂ ਹੀ ਟੁੱਟ ਰਹੇ ਆ। ਇਹਨੇ ਮੈਨੂੰ ਆਹ ਕਹਿ ਦਿੱਤਾ ਤੇ ਉਹਨੇ ਮੈਨੂੰ ਆਹ ਕਹਿ ਦਿੱਤਾ, ਮੈਂ ਕਿਉਂ ਸੁਣਾਂ ਤੇ ਮੈਂ ਕਿਉਂ ਦੇਖਾਂ। ਠੀਕ ਹੈ, ਕਈ ਵਾਰੀ ਨਾ ਸੁਣਨ ਦੀ ਆਦਤ ਇਨਸਾਨ ਨੂੰ ਜ਼ਿਆਦਾ ਸਕਸੈਸ ਦਿਵਾਉਂਦੀ ਆ ਬੋਲਣ ਨਾਲੋਂ। ਕੋਸ਼ਿਸ਼ ਇਹ ਕਰਨੀ ਚਾਹੀਦੀ ਆ ਹਮੇਸ਼ਾ ਚੁੱਪ ਰਹਿ ਕੇ ਦੂਜੇ ਨੂੰ ਸੁਣਿਆ ਜਾਵੇ। ਜਦੋਂ ਤੁਸੀਂ ਦੂਜੇ ਨੂੰ ਸੁਣ ਰਹੇ ਹੁੰਦੇ ਹੋ ਤਾਂ ਤੁਹਾਨੂੰ ਪਤਾ ਲੱਗਦਾ ਕਿ ਉਹ ਕਿੱਥੇ ਖੜ੍ਹੇ ਆ। ਸਟੇਟਸ ਵਾਈਜ਼ ਨਹੀਂ, ਗੱਡੀਆਂ ਵਾਈਜ਼ ਨਹੀਂ, ਪੜ੍ਹਾਈ ਵਾਈਜ਼ ਨਹੀਂ, ਦੁਨੀਆਂਦਾਰੀ ਦੀ ਤਰ੍ਹਾਂ ਨਹੀਂ, ਅਸਲ ਦੇ ਵਿੱਚ ਜੋ ਸੋਚ ਕੁਦਰਤ ਨੇ ਉਸ ਨੂੰ ਦਿੱਤੀ ਹੈ, ਉਹ ਕਿਸ ਤਰ੍ਹਾਂ ਦੇ ਆਪਣਾ ਔਰਾ ਤੇ ਦਿਮਾਗ ਤੇ ਐਨਰਜੀ ਚੱਕੀ ਫਿਰਦੇ ਆ। ਭਾਵੇਂ ਕੋਈ ਵੀ ਹੈ, ਕੋਈ ਨਵਾਂ ਤੁਸੀਂ ਜੀਵਨ ਸਾਥੀ ਬਣਾਉਣਾ ਹੈ, ਲੜਕੀ ਹੈ, ਲੜਕਾ ਹੈ, ਕੋਈ ਵੀ ਹੈ, ਪਰਿਵਾਰ ਹੈ, ਤਾਂ ਉਹਨਾਂ ਨਾਲ ਚਰਚਾ ਜ਼ਰੂਰ ਹੋਣੀ ਚਾਹੀਦੀ ਹੈ। ਕਿਸ ਗੱਲ 'ਤੇ? ਰਿਸ਼ਤਿਆਂ ਬਾਰੇ। ਉਹਨਾਂ ਦੇ ਆਲੇ ਅੱਗੇ ਨਾ ਗੱਲ ਮੈਂ ਤੁਹਾਨੂੰ ਇੱਕ ਦੱਸਦੀ ਹਾਂ, ਅੱਗੇ ਨਾ ਕਿਸੇ ਨੇ ਕੋਈ ਰਿਸ਼ਤਾ ਕਰਨਾ ਹੁੰਦਾ ਸੀ, ਹੁਣ ਕੀ ਦੇਖਦੇ ਆ ਤੇ ਫਿਰ ਅੱਗੇ ਕੀ ਦੇਖਦੇ ਸੀ? ਪਹਿਲਾਂ ਪੂਰੀ ਤਰ੍ਹਾਂ ਨਾਲ ਦੇਖਦੇ ਸੀ ਕਿ ਇਹਨਾਂ ਦੇ ਨਾਨਕੇ ਦਾਦਕੇ ਪਰਿਵਾਰ ਵਿੱਚ, ਭੂਆ ਮਾਸੀ ਦੇ ਖਾਨਦਾਨ ਵਿੱਚ ਕਿੱਦਾਂ ਦਾ ਇਹਨਾਂ ਦਾ ਵਰਤਾਰਾ ਏ, ਆਂਢ ਗੁਆਂਢ ਨਾਲ ਕਿੱਦਾਂ ਦਾ ਵਰਤਾਰਾ ਏ, ਕੀ ਕੋਈ ਕਿਸੇ ਦੇ ਨਾਲ ਕੋਈ ਜ਼ਿਆਦਾ ਪਰੇਸ਼ਾਨੀ ਤਾਂ ਨਹੀਂ ਚੱਲ ਰਹੀ ਕਿਸੇ ਦੀ, ਅਤੇ ਜਾਂ ਕਿਉਂ ਚੱਲ ਰਹੀ ਹੈ, ਅਗਰ ਹੈਗੀ ਵੀ ਹੈ ਤਾਂ ਉਸਦੀ ਵਜ੍ਹਾ ਜਾਣਦੇ ਸੀ ਅਤੇ ਰਿਸ਼ਤਿਆਂ ਨੂੰ ਇਹ ਕਿੰਨੀ ਦੂਰ ਤੱਕ ਨਿਭਾਉਂਦੇ ਆ ਇਹ ਵੀ ਪਤਾ ਕਰਦੇ ਸੀ। ਅੱਜ ਕੱਲ੍ਹ ਅਸੀਂ ਸਿਰਫ ਇਹ ਦੇਖਦੇ ਹਾਂ, ਜੇ ਕੋਈ ਕਹਿ ਵੀ ਦਿੰਦਾ ਨਾ ਕਿ ਇਹਨਾਂ ਦੇ ਪਰਿਵਾਰ ਵਿੱਚ ਆ ਸੀ, ਲੈ ਉਹਦੇ ਤੋਂ ਇਹਨੇ ਕੀ ਲੈਣਾ, ਉਹਦੇ ਤੋਂ ਇਹਨੇ ਕੀ ਲੈਣਾ ਹੈ, ਇਹਨਾਂ ਦੀ ਤਾਂ ਆਪਣੀ ਜ਼ਿੰਦਗੀ, ਇਹਨਾਂ ਨੇ ਆਪਣੀ ਜ਼ਿੰਦਗੀ ਜਿਊਣੀ ਹੈ। ਸਹੀ ਹੈ, ਆਪਣੀ ਜ਼ਿੰਦਗੀ ਜਿਊਣੀ ਹੈ, ਪਰ ਸੱਚ ਜਾਣੋ ਜਿਸ ਪਰਿਵਾਰ ਵਿੱਚ ਰਿਸ਼ਤਿਆਂ ਦੀ ਕਦਰ ਨਹੀਂ ਹੈ ਨਾ, ਤਾਂ ਉਹ ਇੱਕ ਦਿਨ ਤੁਹਾਨੂੰ ਵੀ ਕਦਰ ਕਰਨੀ ਬੰਦ ਕਰ ਦੇਣਗੇ। ਤੁਸੀਂ ਵੀ ਤਾਂ ਫਿਰ ਉਹਨਾਂ ਦੇ ਰਿਸ਼ਤੇਦਾਰ ਹੀ ਬਣ ਰਹੇ ਹੋ। ਦੇਖੋ ਤਾਂ ਸਹੀ, ਸਮਝੋ ਆਪਣੇ ਆਪ ਨੂੰ ਉਸ ਜਗ੍ਹਾ 'ਤੇ ਖੜ੍ਹਾ ਕਰਕੇ ਜਿਸ ਜਗ੍ਹਾ 'ਤੇ ਕਦੇ ਕੋਈ ਹੋਰ ਖੜ੍ਹਾ ਸੀ ਅਤੇ ਉਸ ਦੇ ਨਾਲ ਇਹ ਹੋਇਆ ਸੀ। ਅਸੀਂ ਕੀ ਲੈਣ ਤੋਂ ਅਸਲ ਵਿੱਚ ਅਸੀਂ ਬਾਅਦ 'ਚ ਹੀ ਫਿਰ ਦੇਖਦੇ ਹਾਂ ਕਿ ਲੈ ਅਸੀਂ ਇਸ ਚੀਜ਼ ਨੂੰ ਇਗਨੋਰ ਕੀਤਾ ਅਤੇ ਫਿਰ ਸਾਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਿਆ। ਇਹ ਸੱਚਾਈ ਹੈ ਜੀ ਬਿਲਕੁਲ। ਜੋ ਪਰਿਵਾਰ ਇਕੱਠੇ ਰਹਿੰਦੇ ਆ, ਜੋ ਪਰਿਵਾਰ ਰਿਸ਼ਤਿਆਂ ਦਾ ਦੂਰ ਤੱਕ ਵਰਤਦੇ ਆ, ਉਹਨਾਂ ਦੇ ਅੰਦਰ ਰਿਸ਼ਤਿਆਂ ਦੀ ਬੜੀ ਕਦਰ ਵੀ ਹੁੰਦੀ ਹੈ, ਹੈ ਨਾ। ਅਤੇ ਦੇਖੋ ਜੀ ਸਦਕੇ ਦੇਖੋ, ਮੁੰਡਾ ਦੇਖੋ ਬੜੇ ਧਿਆਨ ਨਾਲ, ਕੁੜੀ ਦੇਖੋ ਧਿਆਨ ਨਾਲ, ਤੋਂ ਮਤਲਬ ਸਟੱਡੀ ਦੇਖੋ, ਦਿਮਾਗ ਥੋੜ੍ਹਾ ਟਾਈਮ ਜਿਹੜਾ ਕਹਿੰਦੀ ਆ ਨਾ ਅੱਜ ਕੱਲ੍ਹ ਗੱਲਬਾਤ ਦਾ ਦੇਣਾ ਚਾਹੀਦਾ, ਇਸ ਤੋਂ ਵੀ ਪਤਾ ਚੱਲ ਜਾਂਦਾ, ਇਸ ਤੋਂ ਵੀ ਸੋਚ ਦਾ ਪਤਾ ਚੱਲ ਜਾਂਦਾ ਜਦੋਂ ਤੁਸੀਂ ਪਰਿਵਾਰ ਬਾਰੇ ਚਰਚਾ ਕਰਦੇ ਹੋ। ਪਰ ਇੰਨੀ ਵੀ ਨਹੀਂ ਚਰਚਾ ਕਰਨੀ ਚਾਹੀਦੀ, ਅੱਜ ਕੱਲ੍ਹ ਤਾਂ ਬਸ ਚਰਚਾ ਹੀ ਰਾਤ ਦੇ 2-2 ਵਜੇ ਤੱਕ ਚੱਲਦੀ ਆ। ਇੰਨੀ ਵੀ ਨਹੀਂ ਚਰਚਾ ਕਰਨੀ ਚਾਹੀਦੀ ਕਿ ਬਾਅਦ ਦੀ ਚਰਚਾ ਕਰਨ ਵਾਲੀ ਕੋਈ ਗੱਲ ਹੀ ਨਾ ਰਹਿ ਜਾਵੇ, ਗੱਲਾਂ ਹੀ ਖਤਮ ਹੋ ਜਾਣ ਅਤੇ ਫਿਰ ਮੂੰਹ ਹੀ ਵੱਟੇ ਰਹਿਣ ਇੱਕ ਦੂਜੇ ਨਾਲ। ਹਾਂ ਠੀਕ ਹੈ, ਕੁਛ ਗੱਲਾਂ ਇੱਦਾਂ ਦੀਆਂ ਹੁੰਦੀਆਂ ਨੇ ਜਿਹੜੀਆਂ ਜਿਹੜੀਆਂ ਚੁੱਪ ਹੀ ਰਹਿ ਕੇ ਚੁੱਪ ਹੀ ਰਹਿਣ ਜਾਂ ਜੋ ਨਾ ਹੀ ਭੇਤ ਖੁੱਲਣ ਤਾਂ ਚੰਗਾ। ਕਈ ਵਾਰੀ ਕੁਛ ਭੇਤ ਪਰਿਵਾਰ ਦੇ ਛੁਪੇ ਰਹਿਣ ਵਿੱਚ ਹੀ ਭਲਾਈ ਹੁੰਦੀ ਆ। ਸਮਝਦਾਰੀ ਇਹ ਆ ਕਿ ਅਸੀਂ ਕਿਸ ਨਾਲ ਕਿੰਨਾ ਕੁ ਖੁੱਲ੍ਹਣਾ, ਕਿਸ ਨਾਲ ਕਿੰਨੀ ਕੁ ਗੱਲ ਕਰਨੀ ਹੈ, ਕਿਹੜਾ ਰਿਸ਼ਤਾ ਕਿੱਥੇ ਮਾਇਨੇ ਰੱਖਦਾ ਹੈ। ਗੱਲ ਇਹ ਆ, ਗੱਲਬਾਤ ਦੀ ਗੱਲ ਕੀਤੀ ਆਪਾਂ, ਪਰ ਇਹ ਆ ਕਿ ਕਈ ਵਾਰੀ ਅਗਲਾ ਬਾਅਦ 'ਚ ਕਹਿ ਦਿੰਦਾ, ਨਹੀਂ ਜੀ ਮੈਂ ਤਾਂ ਵੈਸੇ ਹੀ ਕਹਿ ਦਿੱਤਾ ਸੀ। ਵੈਸੇ ਵੂਸੇ ਕੁਛ ਨਹੀਂ ਹੁੰਦਾ। ਅਸਲ ਦੇ ਵਿੱਚ ਜੋ ਉਹਦੇ ਦਿਮਾਗ 'ਚ ਚੱਲ ਰਿਹਾ ਹੁੰਦਾ ਉਸ 'ਤੇ ਜ਼ਰੂਰ ਸੋਚਿਆ ਕਰੋ ਕਿ ਇਹਨੇ ਗੱਲ ਫੜੀ ਕਿੱਥੋਂ, ਇਹ ਕਿਉਂ ਹੈ, ਇਹਦੇ ਦਿਮਾਗ ਵਿੱਚ ਕਿਤੇ ਨਾ ਕਿਤੇ ਕੋਈ ਗੱਲ ਸੀ। ਆਪਣੀ ਵੀ ਕਲੈਰਿਟੀ ਕਰੋ ਅਤੇ ਅਗਲੇ ਨੂੰ ਵੀ ਕਲੈਰਿਟੀ ਦਿਓ, ਤਾਂ ਕਿ ਰਿਸ਼ਤਿਆਂ 'ਚ ਕੜੱਤਣ ਹਮੇਸ਼ਾ ਸ਼ਬਦਾਂ ਦੀ ਵਜ੍ਹਾ ਨਾਲ। ਕਿਸੇ ਸਿਆਣੇ ਨੇ ਬੜੀ ਵਧੀਆ ਗੱਲ ਕਹੀ ਸੀ, ਕਹਿੰਦੇ ਫੱਟ ਭਰ ਜਾਂਦੇ ਆ ਕਾਹਦੇ? ਵਾਰ ਦੇ, ਹਰ ਤਰ੍ਹਾਂ ਦੇ ਵਾਰ ਦੇ, ਭਾਵੇਂ ਟੱਕ ਕੋਈ ਵੀ ਲੱਗਿਆ ਹੋਵੇ ਭਰ ਜਾਂਦਾ, ਜ਼ੁਬਾਨ ਦਾ ਲੱਗਿਆ ਹੋਇਆ ਕੱਟ ਹਮੇਸ਼ਾ ਹਰਾ ਰਹਿੰਦਾ। ਯਾਨੀ ਜ਼ੁਬਾਨ ਦੇ ਦਿੱਤੇ ਹੋਏ ਸ਼ਬਦ ਤੁਹਾਨੂੰ ਜ਼ਿੰਦਗੀ ਵਿੱਚ ਜਦੋਂ ਜਦੋਂ ਕਿਸੇ ਨਾ ਕਿਸੇ ਮੋੜ 'ਤੇ ਕੋਈ ਨਾ ਕੋਈ ਗੱਲ ਫੇਰ ਹੋਏਗੀ, ਉਹ ਫਿਰ ਹਰਾ ਹੋ ਕੇ ਤੁਹਾਡੇ ਜ਼ੁਬਾਨ 'ਚ, ਤੁਹਾਡੇ ਦਿਮਾਗ 'ਚ, ਤੁਹਾਡੇ ਮਨ 'ਚ ਹਰ ਜਗ੍ਹਾ 'ਤੇ ਕੜੱਤਣ ਭਰ ਦੇਵੇਗਾ। ਤਾਂ ਇਸੇ ਤਰ੍ਹਾਂ ਸ਼ਬਦਾਂ 'ਤੇ ਕੰਟਰੋਲ ਰੱਖਣਾ ਚਾਹੀਦਾ, ਆਪਣੇ ਮਨ ਅਤੇ ਦਿਮਾਗ ਨੂੰ ਸਟੇਬਲ ਕਰਕੇ ਹੀ ਬੋਲਣਾ ਚਾਹੀਦਾ ਹੈ ਨਾ। ਆਹ ਬੋਲਣ ਦੀ ਵਜ੍ਹਾ ਨਾਲ ਪਿੱਛੇ ਜਿਹੇ ਕੋਈ ਹੋਰ ਵੀ ਖਾਸਾ ਗਾਹ ਜਿਹਾ ਪਿਆ ਸੀ, ਪਰ ਠੀਕ ਹੈ, ਓਕੇ। ਕਈ ਵਾਰੀ ਕੁਛ ਲੋਕ ਦਿਖਾਵੇ ਲਈ ਵੀ ਕੁਝ ਚੀਜ਼ਾਂ ਬੋਲ ਜਾਂਦੇ ਆ, ਪਬਲਿਸਿਟੀ ਲਈ ਵੀ ਕੁਝ ਚੀਜ਼ਾਂ ਬੋਲ ਜਾਂਦੇ ਆ, ਕੈਮਰੇ ਲਈ ਵੀ ਕੁਝ ਚੀਜ਼ਾਂ ਬੋਲ ਜਾਂਦੇ ਆ, ਪਰ ਨਹੀਂ ਬੋਲਣਾ ਚਾਹੀਦਾ। ਇੰਨਾ ਕੁ ਕੀ ਹੈ ਕਿ ਤੁਹਾਡੇ 'ਤੇ ਕੋਈ ਚੀਜ਼ ਇੰਨੀ ਹਾਵੀ ਹੋ ਜਾਏ ਕਿ ਤੁਹਾਨੂੰ ਆਪਣੇ ਸਟੈਂਡਰਡ ਦਾ ਹੀ ਨਹੀਂ ਪਤਾ, ਕਿ ਤੁਹਾਨੂੰ ਆਪਣੀ ਅਹਿਮੀਅਤ ਦਾ ਹੀ ਨਹੀਂ ਪਤਾ, ਤੁਹਾਨੂੰ ਆਪਣੇ ਸਟੇਟਸ ਦਾ ਹੀ ਨਹੀਂ ਪਤਾ ਕਿ ਤੁਸੀਂ ਕੀ ਕਰ ਰਹੇ ਹੋ, ਕਿਉਂ ਕਰ ਰਹੇ ਹੋ, ਕੀ ਹੈ, ਕੀ ਚਾਰ ਪੈਸੇ ਪਿੱਛੇ ਤੁਸੀਂ ਆਪਣਾ ਜ਼ਮੀਰ, ਆਪਣਾ ਦਿਮਾਗ, ਆਪਣਾ ਮਨ ਸੇਲ ਕਰ ਰਹੇ ਹਾਂ ਅਸੀਂ, ਹੈ ਨਾ। ਤਾਂ ਨਹੀਂ ਕਰਨਾ ਚਾਹੀਦਾ, ਨਹੀਂ ਕਰਨਾ ਚਾਹੀਦਾ। ਕੋਈ ਇਹੋ ਜਿਹਾ ਕੰਮ, ਕੋਈ ਇਹੋ ਜਿਹਾ ਕਰਮ ਨਾ ਕਰੋ ਜਿਹਦੇ ਲਈ ਤੁਹਾਨੂੰ ਕੱਲ੍ਹ ਨੂੰ ਸ਼ਰਮਿੰਦਾ ਹੋਣਾ ਪਵੇ ਆਪਣੇ ਆਪ ਤੋਂ, ਦੂਜੇ ਤੋਂ ਨਹੀਂ। ਦੂਜੇ ਦੀ ਕੋਈ ਪਰੇਸ਼ਾਨੀ ਨਹੀਂ ਹੈ, ਉਹ ਅੱਜ ਉਹ ਤੁਸੀਂ ਚੰਗਾ ਵੀ ਹੋਵੋਗੇ ਤਾਂ ਵੀ ਤੁਹਾਨੂੰ ਸ਼ਰਮਿੰਦਾ ਕਰ ਦੇਣਗੇ। ਪਰ ਇਹ ਹੈ, ਸਿਆਣੇ ਕਹਿੰਦੇ ਆ ਕਿ ਆਪਣੀਆਂ ਨਜ਼ਰਾਂ ਤੋਂ ਨਹੀਂ ਇਨਸਾਨ ਗਿਰਨਾ ਚਾਹੀਦਾ। ਦੋ ਹੀ ਸਿੱਟੀ ਜਾਂਦਾ ਸੁੱਟੀ ਜਾਵੇ, ਦੁਨੀਆ ਤੇ ਤੁਹਾਨੂੰ ਸੁੱਟਣ ਨੂੰ ਹੀ ਫਿਰਦੀ ਪਈ ਹੈ, ਦੁਨੀਆ ਤੋਂ ਲੈਣਾ ਵੀ ਕੀ ਹੈ। ਪੱਲੜੇ ਦੋਨੇ ਹੀ ਭਾਰੀ ਨੇ। ਗੱਲ ਇਹ ਆ ਅਸੀਂ ਕਿਹੜਾ ਪੱਲੜਾ ਚੁਣਦੇ ਹਾਂ ਅਤੇ ਕਿਹੜੇ ਪਾਸੇ ਅਸੀਂ ਜਾਂਦੇ ਹਾਂ। ਠੀਕ ਜੀ, ਬਹੁਤ ਹੀ ਸਮਝਦਾਰ ਹੋ ਤੁਸੀਂ, ਬਹੁਤ ਹੀ ਵਧੀਆ। ਅੱਜ 21 ਮਾਰਚ 2025 ਦਿਨ ਸ਼ੁੱਕਰਵਾਰ ਦਾ, ਸੱਤਵੀਂ ਤਿਥੀ ਹੈ ਜੀ ਅੱਜ ਕ੍ਰਿਸ਼ਨ ਪਕਸ਼ ਦੀ। ਚੇਤਰ ਮਹੀਨੇ ਦਾ ਹਨੇਰ ਪੱਖ ਚੱਲ ਰਿਹਾ, ਸੱਤਵੀਂ ਤਿਥੀ ਹੈ ਤੇ ਜੇਸ਼ਟਾ ਨਕਸ਼ਤਰ ਚੱਲ ਰਿਹਾ। ਕੱਲ੍ਹ ਸਵੇਰੇ ਤੜਕੇ ਤੱਕ ਸਿੱਧੀ ਯੋਗ ਰਹੇਗਾ। ਕੱਲ੍ਹ ਸਵੇਰੇ ਤੜਕੇ ਤੱਕ ਤਾਂ ਜਨਮ ਲੈਣ ਵਾਲੇ ਬੱਚੇ ਨੂੰ ਗੰਢ ਮੂਲ ਦੀ ਪੂਜਾ ਲੱਗਣੀ ਹੈ, ਪਰ ਉਸ ਤੋਂ ਬਾਅਦ ਵੀ ਗੰਢ ਮੂਲ ਬਣੇ ਹੀ ਰਹਿਣਗੇ। ਕਿਉਂ? ਕਿਉਂਕਿ ਉਸ ਤੋਂ ਬਾਅਦ ਕੇਤੂ ਦਾ ਨਕਸ਼ਤਰ ਚੱਲ ਪਵੇਗਾ। ਠੀਕ ਹੈ, ਅੱਜ ਦੇ ਦਿਨ ਯਾਨੀ ਸ਼ੁੱਕਰਵਾਰ ਵਾਲੇ ਦਿਨ 21 ਮਾਰਚ ਨੂੰ ਵ੍ਰਿਸ਼ਚਿਕ ਰਾਸ਼ੀ ਵਿੱਚ ਚੰਦਰਮਾ ਪੂਰਾ ਦਿਨ, ਕੱਲ੍ਹ ਸਵੇਰੇ ਤੜਕੇ ਰਾਸ਼ੀ ਪਰਿਵਰਤਨ ਕਰਕੇ ਧਨੂ ਰਾਸ਼ੀ ਵਿੱਚ ਜਾਣਗੇ। ਭਦਰਾ 3:35 ਤੱਕ ਰਵੇਗੀ ਜੋ ਤੜਕੇ ਸਵੇਰ ਦੀ ਕੱਲ੍ਹ ਦੀ ਚੱਲਦੀ ਪਈ ਸੀ। ਸ਼ੀਤਲਾ ਸੱਤਵੀਂ ਦਾ ਵਰਤ ਹੈ ਜੀ ਅੱਜ ਦੇ ਦਿਨ, ਤੇ ਮੇਲਾ ਸ਼ੀਤਲਾ ਮਾਤਾ ਦਾ ਜੋ ਕੁਰਾਲੀ ਵਿਖੇ ਮਨਾਇਆ ਜਾਂਦਾ, ਕਾਫੀ ਮਸ਼ਹੂਰ ਹੈ ਮੇਲਾ, ਉਹ ਵੀ ਰਵੇਗਾ ਅੱਜ। ਤੇ ਗ੍ਰਹਿਾਂ ਦੀ ਗੱਲ ਕੀਤੀ ਜਾਵੇ ਤਾਂ ਰਾਹੂ ਕਾਲ ਦੀ ਗੱਲ ਕੀਤੀ ਜਾਵੇ ਤਾਂ 10:30 ਵਜੇ ਤੋਂ ਲੈ ਕੇ 12 ਵਜੇ ਦਾ ਟਾਈਮ ਰਾਹੂ ਕਾਲ ਦਾ ਰਹਿਣ ਵਾਲਾ ਹੈ, ਠੀਕ ਹੈ। ਦੇਖੋ, ਵੈਸੇ ਤੇ ਤੁਹਾਨੂੰ ਪਤਾ ਹੀ ਹੈ ਕਿ ਸ਼ੁੱਕਰ ਅਸਤ ਹੋਇਆ 19 ਮਾਰਚ ਤੋਂ ਤੇ ਇਸਨੇ ਸ਼ੁੱਕਰ ਨੇ ਉਦੇ ਹੋਣਾ 25 ਮਾਰਚ ਨੂੰ, ਠੀਕ ਹੈ। ਗ੍ਰਹਿਾਂ ਦੇ ਮੁਤਾਬਕ ਕਿੱਦਾਂ ਦਾ ਜਾਏਗਾ ਤੁਹਾਡਾ ਅੱਜ ਦਾ ਦਿਨ, ਕੀ ਕਰਨਾ ਹੈ ਤੇ ਕੀ ਨਹੀਂ ਕਰਨਾ, ਇਸ ਤੇ ਆਪਾਂ ਚਰਚਾ ਕਰਦੇ ਹਾਂ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਐਰੀਜ਼ ਯਾਨੀ ਮੇਸ਼ ਰਾਸ਼ੀ ਦੀ। ਮੇਸ਼ ਰਾਸ਼ੀ ਵਾਲੇ ਕੁਝ ਧਾਰਮਿਕ ਹੋਣ ਵਾਲੇ ਆ, ਕੁਝ ਮਨ 'ਚ ਸੋਚ ਤੇ ਕੁਝ ਇਮੋਸ਼ਨਲ ਵੀ ਜ਼ਿਆਦਾ ਹੀ ਹੋਣ ਵਾਲੇ ਆ। ਪਰੇਸ਼ਾਨੀਆਂ ਇਮੋਸ਼ਨਲ ਦੀ ਵਜ੍ਹਾ ਨਾਲ ਨਹੀਂ ਵੱਧਦੀਆਂ, ਪਰ ਜਦੋਂ ਅਸੀਂ ਇਮੋਸ਼ਨਲ ਹੋ ਕੇ ਉਹੀ ਗੱਲ ਕਿ ਕਿਸੇ ਨੂੰ ਇਹੋ ਜਿਹਾ ਪ੍ਰੋਮਿਸ ਕਰ ਬੈਠਦੇ ਹਾਂ ਜੋ ਅਸੀਂ ਅੱਗੇ ਜਾ ਕੇ ਪੂਰਾ ਨਹੀਂ ਕਰ ਪਾਉਂਦੇ, ਤਾਂ ਪਰੇਸ਼ਾਨੀਆਂ ਉਦੋਂ ਵੱਧਦੀਆਂ ਨੇ। ਤਾਂ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਕਿਸੇ ਨਾਲ ਕੋਈ ਪ੍ਰੇਮ ਸੰਬੰਧ 'ਚੋਂ ਤੁਸੀਂ ਕਿਸੇ ਨਾਲ ਵੀ ਤੁਹਾਡੀ ਕੋਈ ਟਿਊਨਿੰਗ ਅੱਛੀ ਚੱਲ ਰਹੀ, ਤਾਂ ਕਿਸੇ ਵੀ ਰਿਸ਼ਤੇ ਨੂੰ ਅੱਗੇ ਵਧਾਉਣਾ ਹੈ ਤਾਂ ਕੋਸ਼ਿਸ਼ ਇਹ ਕਰਨੀ ਹੈ ਕਿ ਪਰਿਵਾਰ ਦੀ ਸਲਾਹ ਨਾਲ ਅੱਗੇ ਵਧਾਇਆ ਜਾਵੇ। ਇਹ ਨਹੀਂ ਕਿ ਐਵੇਂ ਬਿਨਾਂ ਸਿਰ ਪੈਰ ਤੋਂ ਗੱਲ ਕਰਕੇ ਕੁਝ ਨਾ ਕੁਝ ਉਲਝੇਵੇਂ ਪਰਿਵਾਰ ਲਈ ਹੋਰ ਖੜ੍ਹੇ ਕੀਤੇ ਜਾਣ, ਇਹ ਨਹੀਂ ਕਰਨਾ, ਠੀਕ ਹੈ। ਤਾਂ ਧਿਆਨ ਰੱਖਣ ਵਾਲੀ ਕਿਹੜੀ ਗੱਲ ਹੈ ਕਿ ਇਮੋਸ਼ਨਲ ਨਹੀਂ ਜ਼ਿਆਦਾ ਹੋਣਾ, ਧਾਰਮਿਕ ਸੋਚ ਤੁਹਾਡੀ ਰਹਿਣ ਵਾਲੀ ਹੈ। ਵਾਧੂ ਖੱਜਲ ਖੁਆਰੀ ਤੋਂ ਬਚਣ ਦੇ ਲਈ ਅੱਜ ਕੀ ਕਰਨਾ, ਕਿਉਂਕਿ ਖੱਜਲ ਖੁਆਰੀ ਤਾਂ ਦੇਖੋ ਹੋ ਹੀ ਰਹੀ ਹੈ। ਜੋ ਗੰਡਮੂਲ ਦਾ ਨਕਸ਼ਤਰ ਹੈ ਉਹ ਮਿੱਤਰ ਤੇ ਹੈ ਨਹੀਂ ਹੈ ਜਿਹੜਾ ਚੱਲਦਾ ਪਿਆ, ਇਸ ਕਰਕੇ ਕਦੇ ਕਦੇ ਲੱਗਦਾ ਹੈ ਕਿ ਜ਼ਿੰਦਗੀ ਵਿੱਚ ਥੋੜ੍ਹਾ ਵਾਧੂ ਜਿਹੀ ਖੱਜਲ ਖੁਆਰੀ ਜੋ ਹੈ, ਜਾਣੀ ਇੱਕ ਤਾਂ ਖਰਚੇ ਬਹੁਤ ਜ਼ਿਆਦਾ, ਦੂਜਾ ਸੋਚ ਬਹੁਤ, ਦਿਮਾਗ ਦੇ ਘੋੜੇ ਭੱਜਦੇ ਹੀ ਬੜੇ ਆ। ਉਹਨਾਂ ਨੂੰ ਸਟੇਬਲ ਕਰਨ ਦੇ ਲਈ ਕੀ ਕਰਨਾ, ਤੁਸੀਂ ਮੱਥੇ 'ਤੇ ਕੇਸਰ ਲਗਾ ਲੈਣਾ। ਟੌਰਸ ਬ੍ਰਿਖ ਰਾਸ਼ੀ, ਬ੍ਰਿਖ ਰਾਸ਼ੀ ਵਾਲਿਆਂ ਦੇ ਲਈ ਧਨ, ਬਿਜ਼ਨਸ, ਕੰਮ ਕਾਰ ਲਈ ਅੱਜ ਦਾ ਦਿਨ ਅੱਛਾ ਜਾਏਗਾ। ਬੁੱਧ ਦਾ ਨਕਸ਼ਤਰ ਵਧੀਆ ਹੈ, ਕਿਤੋਂ ਰੁਕਿਆ ਪੈਸਾ ਮਿਲ ਸਕਦਾ ਹੈ। ਘਰੇਲੂ ਮਾਹੌਲ ਵੀ ਤਕਰੀਬਨ ਤਕਰੀਬਨ ਠੀਕ ਠਾਕ ਰਹਿਣ ਵਾਲਾ, ਪਰ ਗੱਲ ਗੱਲ 'ਤੇ ਰੋਣਾ ਚੰਗੀ ਗੱਲ ਨਹੀਂ ਹੈ। ਕੋਈ ਮਨ 'ਚ ਗੱਲ ਹੈ ਤਾਂ ਤੁਸੀਂ ਆਪਣੇ ਪਰਿਵਾਰ ਨਾਲ ਸ਼ੇਅਰ ਕਰੋ। ਇਮੋਸ਼ਨਲ ਤੁਸੀਂ ਵੀ ਥੋੜ੍ਹਾ ਜਿਹਾ ਘੱਟ ਹੋਵੋ। ਹਾਂ, ਥੋੜ੍ਹਾ ਜਿਹਾ ਰੂਟੀਨ ਨੂੰ ਲੈ ਕੇ ਨਾ, ਰੂਟੀਨ ਵਰਕ ਨੂੰ ਲੈ ਕੇ ਥੋੜ੍ਹਾ ਜਿੱਦਾਂ ਆਪਾਂ ਕਹਿ ਦਿੰਦੇ ਹਾਂ ਕਿ ਉਲਝੇਵੇਂ ਦਿਮਾਗ 'ਤੇ ਹਾਵੀ ਰਹਿਣਗੇ। ਜੈਮਿਨੀ ਯਾਨੀ ਮਿਥੁਨ ਰਾਸ਼ੀ, ਮਿਥੁਨ ਰਾਸ਼ੀ ਦੇ ਲਈ ਅੱਜ ਨਕਸ਼ਤਰ ਮਿੱਤਰ ਹੀ ਹੈ, ਯਾਨੀ ਜੋ ਚੰਦਰਮਾ ਜੇਸ਼ਠਾ ਨਕਸ਼ਤਰ 'ਚ ਚੱਲ ਰਿਹਾ, ਬੁੱਧ ਦਾ ਨਕਸ਼ਤਰ ਹੈ, ਤੇ ਆਪਣੇ ਲਈ ਸੋਚਣਾ ਚੰਗੀ ਗੱਲ ਹੈ, ਬਹੁਤ ਹੀ ਵਧੀਆ। ਪੰਛੀਆਂ ਨੂੰ ਸਤਨਾਜਾ ਜ਼ਰੂਰ ਪਾ ਦੇਣਾ ਤੇ ਹਲਕਾ ਜਿਹਾ ਹਰਾ ਰੰਗ ਪਾ ਲੈਣਾ ਹੈ ਤੇ ਕੋਸ਼ਿਸ਼ ਕਰਨੀ ਹੈ ਕੋਈ ਸਰਕਾਰੀ ਚਿੱਠੀ ਨੋਟਿਸ ਨਾ ਮਿਲੇ ਤਾਂ ਹਰ ਕੰਮ, ਭਾਵੇਂ ਉਹ ਬੈਂਕ ਦਾ ਹੈ ਤੇ ਭਾਵੇਂ ਕਿਸੇ ਕਿਸ਼ਤ ਦਾ ਹੈ, ਭਾਵੇਂ ਕਿਸੇ ਵੀ ਤਰ੍ਹਾਂ ਦਾ ਹੈ, ਭਾਵੇਂ ਕੋਈ ਲਾਇਸੈਂਸ ਵਗੈਰਾ ਦਾ ਹੈ, ਤਾਂ ਉਹ ਸਹੀ ਤਰੀਕੇ ਨਾਲ ਕਰੋ। ਕੈਂਸਰ ਯਾਨੀ ਕਰਕ ਰਾਸ਼ੀ ਵਾਲਿਆਂ ਦੇ ਲਈ ਜੋ ਸਿਤਾਰੇ ਬੁੱਧ ਦਾ ਨਕਸ਼ਤਰ ਮਿੱਤਰ ਨਹੀਂ ਹੈ, ਪਹਿਲਾਂ ਸ਼ਨੀ ਦਾ ਨਕਸ਼ਤਰ ਸੀ ਤੇ ਹੁਣ ਬੁੱਧ ਦਾ ਨਕਸ਼ਤਰ, ਦੋਨੋਂ ਹੀ ਮਿੱਤਰ ਨਹੀਂ ਹੈਗੇ, ਤਾਂ ਇਸ ਕਰਕੇ ਥੋੜ੍ਹਾ ਜਿਹਾ ਸੰਭਲ ਕੇ ਸਿਹਤ ਦਾ ਧਿਆਨ ਰੱਖਣਾ ਹੈ। ਗਲੇ ਦੀ ਸਕਿਨ ਪ੍ਰੋਬਲਮ ਤੰਗ ਕਰ ਸਕਦੀ ਹੈ, ਲੱਤ ਬਾਂਹ 'ਤੇ ਸੱਟ ਦਾ ਭੈ ਵੀ ਬਣਿਆ ਰਹੇਗਾ। ਕੋਈ ਐਲੀਗੇਸ਼ਨ ਤੋਹਮਤ ਤੋਂ ਵੀ ਬਚਣਾ, ਮਤਲਬ ਸਾਰੇ ਪਾਸੇ ਤੋਂ ਬਚ ਕੇ ਹੀ ਰਹਿਣਾ। ਕਈ ਮੁੱਦਿਆਂ 'ਤੇ ਬਹੁਤ ਜ਼ਿਆਦਾ ਜ਼ਰੂਰੀ ਹੈ ਸਾਇਲੈਂਟ ਮੋਡ ਵਿੱਚ ਰਹਿਣਾ। ਜਿੱਥੇ ਸਲਾਹ ਨਹੀਂ ਲਈ ਗਈ ਨਾ, ਉੱਥੇ ਨਾ ਹੀ ਦਿਓ ਤਾਂ ਚੰਗਾ। ਚਲੋ, ਕੱਚੀ ਲੱਸੀ ਦੇ ਛਿੱਟੇ ਅੱਖਾਂ ਤੇ ਜ਼ਰੂਰ ਮਾਰ ਲੈਣੇ ਆ ਤੇ ਨਾਲ ਪੀਲਾ ਰੰਗ ਜਾਂ ਪੀਲੇ ਰੰਗ ਦਾ ਰੁਮਾਲ ਆਪਣੇ ਕੋਲ ਰੱਖ ਲੈਣਾ। ਲਿਓ ਯਾਨੀ ਸਿੰਘ ਰਾਸ਼ੀ। ਸਿੰਘ ਰਾਸ਼ੀ ਵਾਲਿਆਂ ਦੇ ਲਈ ਥੋੜ੍ਹੇ ਜਿਹੇ ਸਿਤਾਰੇ ਕੋਈ ਜ਼ਿਆਦਾ ਵਧੀਆ ਨਹੀਂ ਚੱਲਦੇ ਪਏ, ਦਿਮਾਗੀ ਰਿਲੈਕਸ ਹਜੇ ਤੁਹਾਨੂੰ ਥੋੜ੍ਹੀ ਦੇਰ ਮਿਲਣ ਵਾਲੀ ਨਹੀਂ ਹੈ। ਕਦੇ ਕਿਸੇ ਪੇਪਰ ਨੂੰ ਲੈ ਕੇ ਤੇ ਕਦੇ ਕਿਸੇ ਪੇਪਰ ਨੂੰ ਲੈ ਕੇ ਉਲਝਾਵੇਂ ਵਧੇ ਹੋਏ ਆ। ਸੂਰਜ ਨੂੰ ਸ਼ੁਭ ਕਰਨ ਦੇ ਲਈ ਤੁਸੀਂ ਕੀ ਕਰਨਾ ਹੈ ਜੀ? ਇੱਕ ਤਾਂ ਜਲਦੀ ਉੱਠਣਾ ਹੈ, ਗਾਇਤਰੀ ਮੰਤਰ ਸੁਣਨਾ ਹੈ ਤੇ ਦੂਜਾ ਤੁਸੀਂ ਵਾਹਨ ਬਹੁਤ ਧਿਆਨ ਨਾਲ ਚਲਾਉਣਾ ਹੈ ਤੇ ਤੀਜਾ ਸਭ ਤੋਂ ਜ਼ਰੂਰੀ ਹਰੀ ਮੂੰਗੀ ਲੈ ਕੇ ਰਾਤ ਨੂੰ ਭਿਉਂ ਤੇ ਪੰਛੀਆਂ ਨੂੰ ਪਾਓ ਜਾਂ ਹਰੀਆਂ ਸਬਜ਼ੀਆਂ ਲੰਗਰ 'ਚ ਦੇ ਦਿਓ। ਅਗਲੀ ਰਾਸ਼ੀ ਵਰਗੋ ਯਾਨੀ ਕੰਨਿਆ ਰਾਸ਼ੀ। ਕੰਨਿਆ ਰਾਸ਼ੀ ਦੇ ਲਈ ਜੋ ਸਿਤਾਰੇ ਚੱਲ ਰਹੇ ਨੇ ਜੀ, ਦੇਖਿਆ ਜਾਵੇ ਤਾਂ ਨਕਸ਼ਤਰ ਅੱਜ ਮਿੱਤਰ ਹੈ, ਵਧੀਆ ਰਹੇਗਾ, ਐਨਰਜੀ ਵਧੀਆ ਰਹੇਗੀ, ਬੱਚਿਆਂ ਨਾਲ ਟਾਈਮ ਸਪੈਂਡ ਹੋਏਗਾ, ਕਿਤੇ ਪਾਰਟੀ ਫੰਕਸ਼ਨ ਦਾ ਅਟੈਂਡ ਦਾ ਮੌਕਾ ਮਿਲੇਗਾ, ਗੱਡੀ ਲੈਣ ਸੰਬੰਧੀ ਜਾਂ ਘਰ ਵਿੱਚ ਕੋਈ ਕੰਸਟਰਕਸ਼ਨ ਦਾ ਕੰਮ ਕਰਾਉਣ ਸੰਬੰਧੀ ਜਾਂ ਕੁਛ ਬੀਜਣ ਵੱਢਣ ਸੰਬੰਧੀ ਕੁਛ ਗੱਲਬਾਤ ਤੁਹਾਡੀ ਵਧੀਆ ਰਹੇਗੀ। ਕਿਸੇ ਵੀ ਚੀਜ਼ ਦੀ ਤੁਸੀਂ ਸੇਲ ਪਰਚੇਜ ਕਰਨੀ ਹੈ ਤਾਂ ਉਹਦਾ ਅੱਛਾ ਰੇਟ ਮਿਲ ਜਾਏਗਾ। ਲਿਬਰਾ ਯਾਨੀ ਤੁਲਾ ਰਾਸ਼ੀ ਵਾਲਿਆਂ ਦੇ ਲਈ ਵੀ ਧਨ ਲਈ, ਕੰਮ ਲਈ, ਬਿਜ਼ਨਸ ਲਈ ਸਿਤਾਰੇ ਅੱਛੇ ਆ, ਵਿਦੇਸ਼ ਲਈ ਵੀ ਅੱਛੇ ਆ, ਵਿਦੇਸ਼ ਵਿੱਚ ਕੋਈ ਪੇਪਰ ਜਮ੍ਹਾਂ ਕਰਾਉਣਾ ਤਾਂ ਉਹਦੇ ਲਈ ਵੀ ਅੱਛੇ ਆ, ਠੀਕ ਹੈ। ਕੋਸ਼ਿਸ਼ ਕਰਨੀ ਹੈ ਦੁੱਧ ਮੱਥੇ ਤੇ ਲਗਾ ਲੈਣਾ ਹੈ ਤੇ ਦੁੱਧ ਦਾ ਪੈਕੇਟ ਇੱਕ ਧਾਰਮਿਕ ਸਥਾਨ ਤੇ ਅੱਜ ਵੀ ਰੱਖ ਦੇਣਾ ਹੈ। ਸਕਾਰਪੀਓ ਵ੍ਰਿਸ਼ਚਿਕ ਰਾਸ਼ੀ, ਥੋੜ੍ਹੀ ਜਿਹੀ ਸਿਹਤ ਖਰਾਬ, ਥੋੜ੍ਹਾ ਜਿਹਾ ਮਨ ਖਰਾਬ, ਥੋੜ੍ਹਾ ਜਿਹਾ ਉਲਝੇਵਾਂ ਜ਼ਿਆਦਾ ਤੇ ਥੋੜ੍ਹਾ ਜਿਹਾ ਡਿਸਟਰਬ ਤੁਸੀਂ ਹੋਏ, ਥੋੜ੍ਹੀ ਸੁਸਤੀ ਜਿਹੀ ਵੀ ਰਹੀ ਸਰੀਰ ਨੂੰ। ਅੱਜ ਦਾ ਦਿਨ ਥੋੜ੍ਹਾ ਜਿਹਾ ਇੱਦਾਂ ਹੀ ਜਾਏਗਾ। ਚਲੋ ਘਰ 'ਚ ਰਿਸ਼ਤੇਦਾਰ ਆ ਸਕਦੇ ਆ ਜਾਂ ਤੁਸੀਂ ਕਿਤੇ ਜਾ ਸਕਦੇ ਹੋ, ਕੋਈ ਮੂਵੀ ਦੇਖਣ ਦਾ ਮਨ ਬਣ ਰਿਹਾ ਤਾਂ ਜ਼ਰੂਰ ਮੂਵੀ ਦੇਖੋ, ਕਿਉਂਕਿ ਨਕਸ਼ਤਰ ਮਿੱਤਰ ਨਹੀਂ, ਐਵੇਂ ਹੀ ਉਦਾਸੀ ਤੇ ਸੁਸਤੀ ਬਣੀ ਰਹਿ ਸਕਦੀ ਆ। ਪਾਣੀ 'ਚ ਦੁੱਧ ਪਾ ਕੇ ਇਸ਼ਨਾਨ ਕਰ ਲਓ। ਸੈਜੀਟੇਰੀਅਸ ਧਨੂ ਰਾਸ਼ੀ। ਧਨੂ ਰਾਸ਼ੀ ਦੇ ਲਈ ਜੋ ਮੰਗਲੀਕ ਯੋਗ ਬਣ ਰਿਹਾ ਨਾ, ਹਜੇ ਥੋੜ੍ਹੀ ਦੇਰ ਬਣਨਾ ਹੈ, ਜਿਸ ਕਰਕੇ ਤੁਹਾਨੂੰ ਥੋੜ੍ਹੇ ਜਿਹੇ ਉਲਝੇਵੇਂ ਰਹਿਣੇ ਆ। ਕੋਸ਼ਿਸ਼ ਇਹ ਕਰਨੀ ਹੈ ਕਿ ਕੁੱਤੇ ਨੂੰ ਰੋਟੀ ਪਾ ਕੇ ਦਿਨ ਦੀ ਸ਼ੁਰੂਆਤ ਕਰਨੀ ਹੈ ਤੇ ਨਾਲ ਬ੍ਰਹਿਸਪਤ ਨੂੰ ਸ਼ੁਭ ਕਰਨ ਦੇ ਲਈ ਤੁਸੀਂ ਆਪਣੇ ਈਸ਼ਟ ਨੂੰ ਪੀਲੇ ਫੁੱਲ ਚੜ੍ਹਾ ਸਕਦੇ ਹੋ। ਬੁੱਧ ਦਾ ਨਕਸ਼ਤਰ ਹੈ, ਹਰਾ ਰੰਗ ਨਹੀਂ ਪਾਉਣਾ। ਭੈਣ ਨਾਲ ਸੰਬੰਧ ਵੀ ਅੱਛੇ ਰੱਖਣੇ ਆ, ਲੜਨਾ ਵੀ ਨਹੀਂ। ਕੈਪਰੀਕੋਨ ਮਕਰ ਰਾਸ਼ੀ। ਮਕਰ ਰਾਸ਼ੀ ਦੇ ਲਈ ਥੋੜ੍ਹੇ ਜਿਹੇ ਇਮੋਸ਼ਨਲ ਤੁਸੀਂ ਵੀ ਰਿਸ਼ਤਿਆਂ ਨੂੰ ਲੈ ਕੇ ਹੋਏ, ਕੰਮਕਾਰ ਡਿਲੇ ਨੂੰ ਲੈ ਕੇ ਹੋਏ। ਬੁੱਧ ਦਾ ਨਕਸ਼ਤਰ ਮਿੱਤਰ ਹੈ, ਜੇ ਬੇਸ਼ੱਕ ਕਦੇ ਕਦੇ ਲੱਗਦਾ ਕਿ ਕਿਸਮਤ ਵਿੱਚ ਸਭ ਕੁਝ ਸਹੀ ਚੱਲਦਾ ਹੈ, ਕਿ ਕਦੇ ਲੱਗਦਾ ਕਿ ਨਹੀਂ, ਕੁਝ ਵੀ ਸਹੀ ਨਹੀਂ ਹੈ, ਬਸ ਐਵੇਂ ਹੀ ਵਾਧੂ ਦੀ ਖੱਜਲ ਖੁਆਰੀ ਹੋਈ ਪਈ ਹੈ। ਕੀ ਕਰਨਾ ਜੀ ਤੁਸੀਂ ਅੱਜ ਬੁੱਧ ਦੇ ਨਕਸ਼ਤਰ ਦੇ ਲਈ? ਇੱਕ ਤਾਂ ਹਰੀ ਇਲਾਇਚੀ ਜਾਂ ਤੁਲਸੀ ਦੇ ਪੱਤੇ ਦਾ ਸੇਵਨ ਕਰ ਲਓ ਸਵੇਰ ਤੋਂ, ਤੇ ਦੂਜਾ ਦਹੀਂ ਲੈ ਕੇ ਧਾਰਮਿਕ ਸਥਾਨ ਤੇ ਰੱਖੋ। ਤੀਜੇ ਬੈਠਾ ਸ਼ੁੱਕਰ ਜ਼ਿੰਦਗੀ ਦੀ ਥੋੜ੍ਹੀ ਜਿਹੀ ਖਟਾਸ ਘੱਟ ਕਰੇ। ਅਕਿਊਰਸ ਯਾਨੀ ਕੁੰਭ ਰਾਸ਼ੀ ਵਾਲਿਆਂ ਦੇ ਸਿਤਾਰੇ ਠੀਕ ਠਾਕ ਨੇ, ਨਕਸ਼ਤਰ ਮਿੱਤਰ ਹੈ, ਪਰ ਸਿਹਤ ਥੋੜ੍ਹੀ ਜਿਹੀ ਖਰਾਬ, ਸਰੀਰ ਦਾ ਤੱਤਾ ਠੰਡਾ ਹੋਣਾ, ਬੁਖਾਰ ਚੜ੍ਹਨਾ ਥੋੜ੍ਹਾ ਪਰੇਸ਼ਾਨ ਕਰ ਰਿਹਾ ਤੁਹਾਨੂੰ। ਤੁਹਾਡੀ ਜ਼ੁਬਾਨ ਦਾ ਤੱਤਾਪਣ ਵੀ ਥੋੜ੍ਹੇ ਰਿਸ਼ਤੇ ਖਰਾਬ ਕਰ ਰਿਹਾ, ਤਾਂ ਬਾਣੀ 'ਚ ਮਿਠਾਸ ਰੱਖ ਕੇ ਚੱਲਣਾ ਜ਼ਰੂਰੀ ਹੈ। ਸਵੇਰ ਤੋਂ ਜੀਭ ਤੇ ਸ਼ਹਿਦ ਲਾ ਲਓ, ਗਾਂ ਨੂੰ ਰੋਟੀ ਪਾ ਦਿਓ, ਦੂਜੇ ਬੈਠਾ ਸ਼ੁੱਕਰ ਸ਼ੁਭ ਫਲ ਦੇ ਜਾਏਗਾ। ਪਾਈਸਿਸ ਯਾਨੀ ਮੀਨ ਰਾਸ਼ੀ ਵਾਲਿਆਂ ਦੇ ਲਈ ਕਿਸਮਤ ਤੇ ਭਰੋਸਾ ਵਧਿਆ। ਸਵੇਰ ਤੋਂ ਕੀਰਤਨ ਸੁਣਨਾ, ਕੋਈ ਧਾਰਮਿਕ ਕਿਤਾਬ ਪੜ੍ਹਨਾ, ਕੋਈ ਮੰਗਾਉਣ ਬਾਰੇ ਸੋਚ ਰਹੇ ਹੋ ਸਿਤਾਰੇ ਚੰਗੇ ਆ, ਮਨ ਲੱਗੇਗਾ। ਨਵੀਂ ਜਾਣਕਾਰੀ ਲੈਣ ਦੇ ਲਈ ਵੀ ਸਿਤਾਰੇ ਅੱਛੇ ਨੇ। ਨਾਲ ਹੀ ਥੋੜ੍ਹਾ ਜਿਹਾ ਕੌਨਫੀਡੈਂਸ ਤੁਹਾਡਾ ਵਧਿਆ ਤੇ ਹੋਇਆ ਹੀ ਹੈ, ਪਰ ਨਾਲ ਹੀ ਓਵਰ ਕੌਨਫੀਡੈਂਸ ਦੀ ਵਜ੍ਹਾ ਨਾਲ ਕਈ ਵਾਰੀ ਥੋੜ੍ਹੇ ਕਲੋਜ਼ਲੀ ਰਿਸ਼ਤੇ ਖਰਾਬ ਵੀ ਹੋ ਜਾਂਦੇ ਆ ਜਾਂ ਬਹਿਸਬਾਜ਼ੀ ਹੋ ਜਾਂਦੀ ਆ, ਤਾਂ ਥੋੜ੍ਹੀ ਜਿਹੀ ਬਹਿਸਬਾਜ਼ੀ ਤੋਂ ਬਚਣਾ ਹੈ। ਹਰ ਗੱਲ 'ਚ ਪਾਣੀ 'ਚ ਮਧਾਣੀ ਪਾਉਣ ਤੋਂ ਵੀ ਬਚਣਾ ਹੈ। ਕੋਸ਼ਿਸ਼ ਕਰਨੀ ਹੈ ਕਿ ਬੜੀ ਸਹਿਜਤਾ ਨਾਲ, ਬੜੇ ਪਿਆਰ ਨਾਲ ਹਰ ਗੱਲ ਕੀਤੀ ਜਾਵੇ। ਦਿਨ ਵਧੀਆ। ਦੁੱਧ ਜਾਂ ਦਹੀਂ ਮਲ ਕੇ ਨਹਾਉਣਾ, ਚਾਂਦੀ ਕੋਲ ਰੱਖਣਾ ਅੱਜ ਦੇ ਦਿਨ ਦਾ ਉਪਾਅ ਰਹੇਗਾ। ਇਹ ਸੀ ਜੀ ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪਾਂ ਤੁਹਾਨੂੰ ਦੱਸਿਆ ਗ੍ਰਹਿਾਂ ਨੂੰ ਕਿੱਦਾਂ ਆਪਾਂ ਸਹੀ ਕਰ ਸਕਦੇ ਹਾਂ, ਸਹੀ ਕਰ ਨਹੀਂ ਸਕਦੇ, ਗ੍ਰਹਿਾਂ ਮੁਤਾਬਕ ਕਿੱਦਾਂ ਆਪਣੇ ਆਪ ਨੂੰ ਸਹੀ ਕਰਕੇ ਉਸ ਮੁਤਾਬਕ ਹੀ ਚੱਲ ਕੇ ਆਪਾਂ ਨੁਕਸਾਨ ਤੋਂ ਜਾਂ ਪਰੇਸ਼ਾਨੀਆਂ ਨੂੰ ਘੱਟ ਕਰ ਸਕਦੇ ਹਾਂ ਜਾਂ ਬਚ ਸਕਦੇ ਹਾਂ, ਹੈ ਨਾ। ਕੁਛ ਲੋਕ ਕੁਛ ਨਾ ਕੁਛ ਕੁਐਸਚਨ ਦੇਖੋ ਪੁੱਛਦੇ ਨੇ ਕਿ ਕਿੱਦਾਂ ਕੀ ਕੀਤਾ ਜਾਵੇ ਜਾਂ ਕਿਵੇਂ ਉਲਝੇਵਿਆਂ ਨੂੰ ਘੱਟ ਕੀਤਾ ਜਾਵੇ ਜਾਂ ਵਾਸਤੂ ਨੂੰ ਸਹੀ ਕਰਨ ਲਈ ਕਿਹੜੇ ਕਿਹੜੇ ਉਪਾਅ ਜਾਂ ਪਰਹੇਜ਼ ਕੀਤੇ ਜਾਣ, ਠੀਕ ਆ। ਦੇਖੋ, ਗ੍ਰਹਿਾਂ ਮੁਤਾਬਕ ਤਾਂ ਆਪਾਂ ਤੁਹਾਨੂੰ ਹਰ ਰੋਜ਼ ਕੋਈ ਨਾ ਕੋਈ ਤਰੀਕੇ ਦੇ ਨਾਲ, ਹਰ ਤਰੀਕੇ ਦੇ ਨਾਲ ਇਹ ਦੱਸਦੇ ਹੀ ਰਹਿੰਦੇ ਹਾਂ ਕਿ ਕਿੱਦਾਂ ਕੀ ਕਰਨ ਨਾਲ ਕੀ ਸ਼ੁਭ ਫਲ ਮਿਲਦਾ ਹੈ, ਹੈ ਨਾ। ਕੁਝ ਵਧੀਆ ਕੁਛ ਚੀਜ਼ਾਂ ਹੁੰਦੀਆਂ ਨੇ ਕਿ ਤੁਸੀਂ ਉਹਨਾਂ ਨੂੰ ਬਦਲ ਨਹੀਂ ਸਕਦੇ। ਜਿੱਦਾਂ ਘਰ ਹੁਣ ਕਿਸੇ ਵੀ ਦਿਸ਼ਾ ਵਿੱਚ ਬਣਿਆ ਹੋਵੇ ਤਾਂ ਉਹਨੂੰ ਚੱਕ ਕੇ ਤੁਸੀਂ ਉਸਨੂੰ ਚੱਕ ਕੇ ਤੁਸੀਂ ਦੂਜੇ ਪਾਸੇ ਨਹੀਂ ਕਰ ਸਕਦੇ, ਹੈ ਨਾ। ਕਿਸੇ ਨੇ ਪੁੱਛਿਆ ਸੀ ਕਿ ਕੋਕਰੇਚ ਘਰ ਵਿੱਚ ਬਹੁਤ ਆਉਂਦੇ ਆ ਅਤੇ ਕੋਈ ਉਪਾਅ ਦੱਸੋ ਅਤੇ ਅਸੀਂ ਦੁਖੀ ਹਾਂ ਇਹਨਾਂ ਤੋਂ। ਦੇਖੋ, ਕਾਕਰੋਚ ਹਮੇਸ਼ਾ ਹੀ ਪਾਈਪਾਂ ਵਿੱਚ ਪਰੇਸ਼ਾਨੀ ਆਉਣ ਕਰਕੇ ਆਉਂਦੇ ਆ। ਪਾਈਪ ਦੇ ਵਿੱਚ ਤੁਸੀਂ ਦਵਾਈ ਮਿਲਦੀ ਉਹ ਪਾ ਦਿਓ ਅਤੇ ਕੋਕਰੋਚ ਹਟ ਜਾਣਗੇ, ਜਾਂ ਲੱਕੜ ਕਰਕੇ ਵੀ ਕਈ ਵਾਰੀ ਲੱਕੜ ਦਾ ਕੰਮ ਹੋਣ ਕਰਕੇ ਕੋਕਰੋਚ ਆਉਂਦੇ ਆ, ਤਾਂ ਤੁਸੀਂ ਕਰ ਸਕਦੇ ਹੋ। ਵੈਸੇ ਕੋਕਰੋਚ ਦਾ ਘਰ ਵਿੱਚ ਆਉਣਾ ਸ਼ਨੀ ਖਰਾਬ ਦੀ ਨਿਸ਼ਾਨੀ ਮੰਨਿਆ ਜਾਂਦਾ ਹੈ। ਤਾਂ ਕੀ ਕਰੋ ਤੁਸੀਂ, ਇੱਕ ਕਦੇ-ਕਦੇ ਵੀਰਵਾਰ ਵਾਲੇ ਦਿਨ ਅਤੇ ਕਦੇ-ਕਦੇ ਸ਼ਨੀਵਾਰ ਵਾਲੇ ਦਿਨ ਪੀਲੀ ਦਾਲ ਅਤੇ ਕਾਲੀ ਦਾਲ ਮਿਲਾ ਕੇ ਬਾਹਰ ਪੰਛੀਆਂ ਨੂੰ ਪਾ ਦਿਓ ਅਤੇ ਜਾਂ ਚੱਲਦੇ ਪਾਣੀ ਵਿੱਚ ਜਲ ਪ੍ਰਵਾਹ ਕਰ ਦਿਓ ਥੋੜ੍ਹੇ ਦਿਨ, ਉਹ ਗ੍ਰਹਿ ਚੌਥੇ ਆ ਜਾਣਗੇ। ਬ੍ਰਹਿਸਪਤ ਅਤੇ ਸ਼ਨੀ ਦੋਨੋਂ ਮਿਲ ਕੇ ਥੋੜ੍ਹਾ ਸ਼ੁਭ ਫਲ ਦੇ ਜਾਣਗੇ। ਪਰੇਸ਼ਾਨ ਤੁਸੀਂ ਹੋ, ਠੀਕ ਹੈ, ਕੋਈ ਵੀ ਚੀਜ਼ ਜਦੋਂ ਇੱਦਾਂ ਦੀ ਡਿਸਟਰਬ ਕਰਦੀ ਆ, ਆਪਾਂ ਮਾਰਨਾ ਵੀ ਨਹੀਂ ਚਾਹੁੰਦੇ, ਹੈ ਨਾ, ਅਤੇ ਮਾਰ ਕਿੰਨੇ ਕੁ ਲਈਏ, ਕਿਉਂਕਿ ਬਹੁਤ ਜ਼ਿਆਦਾ ਹੋ ਜਾਂਦੇ ਆ ਅੱਜ ਤੱਕ ਵੈਸੇ ਚਲੋ 100 ਸਫਾਈ ਚੀਜ਼ਾਂ ਮਿਲਦੀਆਂ ਨੇ ਜਿਨ੍ਹਾਂ ਨੂੰ ਆਪਾਂ ਮਤਲਬ ਕਿ ਵਰਤ ਕੇ ਉਹਨਾਂ ਨੂੰ ਕੱਢ ਸਕਦੇ ਹਾਂ। ਅਤੇ ਪਰ ਜੋ ਤੁਸੀਂ ਦੱਸਿਆ ਕਿ ਰੈਸਟੋਰੈਂਟ ਵਿੱਚੋਂ ਤੁਸੀਂ ਤਾਂ ਉੱਥੇ ਕੋਕਰੋਚ ਆਉਂਦੇ ਆ, ਤਾਂ ਉੱਥੇ ਤੁਸੀਂ ਕੀ ਕਰ ਸਕਦੇ ਹੋ, ਪੀਲੀ ਦਾਲ ਅਤੇ ਕਾਲੀ ਦਾਲ ਮਿਕਸ ਕਰਕੇ ਲਗਾਤਾਰ 4-5 ਵੀਰਵਾਰ ਜਲ ਪ੍ਰਵਾਹ ਕਰ ਦਿਓ। ਅਤੇ ਦੂਸਰਾ ਜੋ ਲੱਕੜ ਜੋ ਹੈ ਤੁਹਾਡੀ, ਜੇ ਅਗਰ ਲੱਕੜ ਦਾ ਕੰਮ ਹੈ ਜਾਂ ਕਿਤੇ ਵੀ ਹੈ, ਵੈਸੇ ਲੱਕੜ 'ਚ ਹੀ ਜ਼ਿਆਦਾ ਕੋਕਰੋਚ ਆਉਂਦੇ ਆ, ਤਾਂ ਪਾਈਪਾਂ ਵਿੱਚ ਹਮੇਸ਼ਾ ਦਵਾਈ ਪਾ ਕੇ ਰੱਖੋ। ਤਾਂ ਪਾਈਪ ਵਿੱਚ ਕੁਛ ਨਾ ਕੁਛ ਕਿਤੇ ਪਾਈਪ ਦੂਜੇ ਨਾਲ ਮਿਲੀ ਹੁੰਦੀ ਹੈ, ਤਾਂ ਉਸ ਕਰਕੇ ਵੀ ਕਈ ਵਾਰੀ ਆਉਣ ਲੱਗ ਜਾਂਦੇ ਆ, ਤਾਂ ਹਟ ਜਾਣਗੇ, ਹੈ ਨਾ। ਅਤੇ ਇੱਕ ਥੋੜ੍ਹਾ ਜਿਸ ਜਗ੍ਹਾ 'ਤੇ ਕੋਕਰੋਚ ਜ਼ਿਆਦਾ ਹੁੰਦਾ ਉੱਥੇ ਲਾਈਟ ਲਗਾ ਲਓ। ਲਾਈਟ ਦਿਨ ਦੀ ਹੁੰਦੀ ਹੈ, ਸ਼ਨੀ ਦੇ ਟਾਈਮ 'ਤੇ ਇਹ ਜ਼ਿਆਦਾ ਹੁੰਦੇ ਆ, ਤਾਂ ਥੋੜ੍ਹੀ ਜਿਹੀ ਲਾਈਟ, ਇੱਕ ਰੈੱਡ ਕਲਰ ਦਾ ਬਲਬ ਲਗਾ ਕੇ ਰੱਖੋ, ਹਟ ਜਾਣਗੇ, ਠੀਕ। ਚਲੋ, ਸਮਾਂ ਇਜਾਜ਼ਤ ਦਾ, ਆਪ ਸਭ ਦਾ ਅੱਜ ਦਾ ਦਿਨ ਅੱਛਾ ਜਾਵੇ, ਖੁਸ਼ ਰਹੋ, ਮੁਸਕਰਾਉਂਦੇ ਰਹੋ। ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।